ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸੋਹੀਆਂ, ਤਹਿਸੀਲ ਪਾਇਲ ਤੇ ਜ਼ਿਲ੍ਹਾ ਲੁਧਿਆਣਾ। ਜਿਹੜੇ ਆ ਕੈਮਰੇ ਤੇ ਪਸ਼ੂ ਦੇਖੀ ਜਾਂਦੇ ਹੋ, ਇਹ ਕਿਸੇ ਨਾ ਕਿਸੇ ਕਾਰਨ ਕਰਕੇ ਸਾਰੇ ਬਾਈ ਨੇ ਸੇਲ ਕਰਨੇ ਨੇ। ਇੱਕ ਤਾਂ ਆਹ ਕਹਿ ਲਈਏ ਮੀਣੀ ਝੋਟੀ ਆ ਬਹੁਤ ਕਮਾਲ ਦੀ, ਇੱਕ ਨਾਲ ਕੱਟੀ ਆ ਵੀਹ ਬਾਈ ਕਿਲੋ ਮੱਝ ਦੀ, ਤੇ ਦੋ ਬਾਈ ਕੋਲ ਹੈਗੇ ਨੇ ਕੱਟੇ ਚੰਗੇ ਰਿਕਾਰਡ ਵਾਲੀਆਂ ਮੱਝਾਂ ਦੇ। ਇਹ ਚਾਰੇ ਪਸ਼ੂ ਬਾਈ ਕਹਿੰਦਾ ਆਪਾਂ ਨੇ ਸੇਲ ਕਰਨੇ ਨੇ, ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਤੇ ਜਿਹੜਾ ਰੇਟ ਹੈ, ਰੇਟ ਇਹ ਮੀਣੀ ਝੋਟੀ ਬਹੁਤ ਵੱਡੀ ਝੋਟੀ ਹੈ, ਇਹਦਾ ਬਾਈ ਕਹਿੰਦਾ ਵੀਡੀਓ ਦੇ ਵਿੱਚ ਹੀ ਦੱਸਣਾ ਆਪਾਂ, ਕਿਉਂਕਿ ਜਿਹੜਾ ਸੱਜਣ ਉਹਦਾ ਗਾਹਕ ਹੋਊਗਾ ਉਹੀ ਫੋਨ ਲਾ ਲੂਗਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਆ ਬਾਈ?
ਵਧੀਆ ਵੀਰ ਜੀ, sat shri Akal ਜੀ।
ਚੜ੍ਹਦੀ ਕਲਾ।
ਮੈਂ ਚੜ੍ਹਦੀ ਕਲਾ।
ਤੇ ਫੋਨ ਨੰਬਰ ਬੋਲ ਦਿਓ ਜੀ।
ਵੀਰੇ ਆਪਣਾ ਨੰਬਰ ਆ ਉਨਾਸੀ ਸੱਤ ਤੇਤੀ ਇਕਹੱਤਰ ਇੱਕ ਅਠਾਹਠ। ਦੁਬਾਰੇ ਫੇਰ ਦੱਸ ਦਿੰਦੇ ਆ ਵੀਰਾਂ ਨੂੰ, ਉਨਾਸੀ ਸੱਤ ਤੇਤੀ ਇਕਹੱਤਰ ਇੱਕ ਅਠਾਹਠ ਜੀ।
ਤੇ ਵਪਾਰ ਦਾ ਕੰਮ ਤਾਂ ਨਹੀਂ ਬਾਈ?
ਨਹੀਂ ਵੀਰੇ, ਆਪਣਾ ਵਪਾਰ ਦਾ ਤਾਂ ਆਪਾਂ ਹਨਾ ਸੂਈਆਂ ਪਿੰਡ 'ਚ ਖੜੇ ਆ।
ਠੀਕ ਹੈ।
ਤੁਹਾਡੇ ਕੋਈ ਆਸ ਗੁਆਂਢ ਕਿਸੇ ਦੀ ਰਿਸ਼ਤੇਦਾਰੀ ਹੋਵੇ, ਕੋਈ ਸੱਜਣ ਬੇਲੀ ਕਿਤੋਂ ਵੀ ਪਤਾ ਕਰ ਸਕਦੇ ਹੋ।
ਠੀਕ ਹੈ,
ਆਪਾਂ ਨਾ ਵਪਾਰ ਕਰਿਆ।
ਠੀਕ ਹੈ।
ਹਾਂ, ਸ਼ੌਂਕ ਇੱਕ ਹੋਰ ਸੱਚ ਦੀ ਗੱਲ ਆ, ਮੇਰਾ ਪਿੰਡ ਤਾਂ ਵੀਰੇ ਹੈਗਾ ਦੁਲਮਾ, ਤੇ ਇੱਥੇ ਆਪਣੀ ਭੈਣ ਵਿਆਹੀ ਹੋਈ ਆ, ਤੇ ਆਪਣੇ ਪ੍ਰਾਹੁਣੇ ਨੂੰ ਸ਼ੌਂਕ ਇੰਨਾ ਸੀ ਡੰਗਰਾਂ ਦਾ, ਜਾਣੀ ਕਿ ਵਧੀਆ ਡੰਗਰ ਲੈ ਕੇ ਆਉਣਾ ਤੇ ਰੱਖਣਾ, ਬਸ ਆਪਦੇ ਸ਼ੌਂਕ ਲਈ ਨਗ ਰੱਖਦਾ ਸੀ।
ਹਾਂਜੀ, ਠੀਕ ਹੈ ਗੱਲ। ਠੀਕ ਹੈ ਜੀ। ਠੀਕ ਹੈ ਜੀ, ਠੀਕ ਠੀਕ ਹੈ ਗੱਲ। ਕਹਿ ਲਈਏ ਵੀ ਯਾਰ ਸ਼ੌਂਕ ਨਾਲ ਤਿਆਰ ਕਰਨੇ, ਜਿਵੇਂ ਕਹਿ ਲਈਏ ਜ- ਬੱਚਿਆਂ ਵਾਂਗੂ।
ਬਸ ਬਸ ਬੱਚਿਆਂ ਵਾਂਗੂ, ਬੱਚਿਆਂ ਵਾਂਗੂ ਤੇ ਉਹ ਕਰਨਾ ਯਾਰ, ਨਾ ਦੁੱਧ ਪਾਉਣ ਤੱਕ ਦੇਖਿਆ, ਦਾਣਾ ਪਾਣੀ ਜਾਣੀ ਕਿ ਘਰ ਦਾ ਪੂਰਾ ਪ੍ਰੋਪਰ ਦੇ ਕੇ ਐਨ ਵਧੀਆ ਪੂਰੇ ਸ਼ੌਂਕ ਨਾਲ ਪਾਲੇ ਨੇ ਡੰਗਰ ਅੱਜ ਤੱਕ ਉਹਨੇ।
ਠੀਕ ਹੈ ਗੱਲ। ਠੀਕ ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆ ਮੀਣੀ ਤੋਂ ਕਰਦੀ ਹੈ, ਤੋਰ ਖੋਲ ਕੇ ਇਹਨੂੰ।
ਹਾਂਜੀ ਹਾਂਜੀ, ਇਹ ਤੋਂ ਲਓ ਜੀ, ਲਓ ਜਰੂਰ ਵੀਰੇ।
ਸੂਆ ਕਿਹੜਾ ਸੂੰਦੀ ਆ ਇਹ?
ਇਹ ਵੀਰੇ ਤੀਜੇ ਸੂਏ ਸੂ ਰਹੀ ਆ
ਆ ਸੂਆ ਸੱਜਣੋਂ ਬਾਈ ਕਹਿੰਦਾ ਸੂੰਦੀ ਆ ਤੀਜਾ, ਪਰ ਬਾਡੀ ਇਹਦੀ ਇੰਨੀ ਕੁ ਕਮਾਲ ਦੀ ਆ, ਜਿਵੇਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਇੱਕ ਤਾਂ ਰੇਲ ਦੇ ਡੱਬੇ ਜਿੱਡੀ ਝੋਟੀ ਆ ਤੇ ਉੱਤੋਂ ਦਮਾਨ ਬੈੱਡ ਜਿੰਨੀ ਇਹਦੀ ਚੜਾਈ ਹੋਊ। ਸੂਆ ਬਾਈ ਕਹਿੰਦਾ ਜੈਨੂਅਨ ਤੀਜਾ ਸੂੰਦੀ ਆ, ਜਿਵੇਂ ਤੁਹਾਨੂੰ ਦੱਸਿਆ ਮੈਂ, ਬਹੁਤ ਕਮਾਲ ਦੀ ਝੋਟੀ ਆ, ਆ ਗਈ ਫੁੱਲ ਬਰੀਕ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਦਿਨ ਕਿੰਨੇ ਕੁ ਕੱਢ ਦੂ ਸੂਣ ਚ? ਇੱਥੇ ਰੋਕ ਲਓ ਜੀ,
ਵੀਰੇ, ਹਫ਼ਤਾ ਕੁ ਲੈਂਦੀ ਆ ਇਹ, ਮਤਲਬ ਲਾ ਲਾ ਹਾਂ ਇੱਕ ਹਫ਼ਤਾ ਲੈਂਦੀ ਆ, ਹਫ਼ਤੇ ਤੱਕ ਜਾਣੀ ਕਿ ਸੂਗੀ।
ਇਹ ਇੱਥੇ ਰੋਕ ਲਓ, ਇੱਕ ਹਫਤਾ ਪੈਂਡਿੰਗ ਆ। ਠੀਕ ਆ ਗੱਲ। ਆ ਲੈ ਆਓ ਜੀ ਅੰਦਰ। ਇੱਕ ਹਫਤਾ ਬਾਈ ਕਹਿੰਦਾ ਇਹਦਾ ਪੈਂਡਿੰਗ ਆ। ਤੇ ਦੁੱਧ ਇਹਨੇ ਦੂਜੇ ਸੂਏ ਕਿੰਨਾ ਕੁ ਪਾਇਆ ਬਾਈ?
ਵੀਰੇ ਇਹਨੇ ਆਪਾਂ ਨੇ ਜਾਣੀ ਕਿ ਆਪਣੇ ਘਰੇ ਸੋਲਾਂ ਸਤਾਰਾਂ ਦੀ ਰੇਂਜ 'ਚ ਦਿੱਤਾ, ਆਪਣੇ ਘਰੇ ਜਾਣੀ ਕਿ ਸੋਲਾਂ ਸਤਾਰਾਂ ਲੀਟਰ ਐਨ ਵਧੀਆ ਪੂਰਾ ਪ੍ਰੋਪਰ ਦੁੱਧ ਦਿੱਤਾ ਹੈਗਾ ਵੀਰੇ।
ਹਾਂਜੀ, ਠੀਕ ਆ ਜੀ। ਲੰਬਾ ਟਾਈਮ ਦਿੰਦੀ ਆ ਦੁੱਧ।
ਸਾਢੇ ਸੱਤ ਮਹੀਨੇ ਚ ਹੋਈ ਆਪਾਂ ਨੇ
ਠੀਕ ਆ ਗੱਲ। ਆ ਸਾਢੇ ਕੁ ਸੱਤ ਮਹੀਨਿਆਂ ਤੱਕ ਬਾਈ ਕਹਿੰਦਾ ਚੋਈ ਆ। ਤੇ ਸੀਮਨ ਕਿੱਦਾਂ ਦਾ ਲੱਗਿਆ ਇਹਦੇ ਫਿਰ?
ਵੀਰੇ। ਸੀਮਨ ਵਾਲੀ ਗੱਲ ਐ ਆ, ਦੇਖੋ ਜੇ ਤਾਂ ਆਪਾਂ ਹੁੰਦੇ ਵਪਾਰੀ ਹਨਾ, ਉਹ ਸਾਰੀਆਂ ਗੱਲਾਂ ਆਪਦੇ ਕੋਲ ਰੱਖਦੇ ਐਨ ਪੂਰੀ ਡਿਟੇਲ ਦੇ ਵਿੱਚ।
ਹਾਂਜੀ, ਠੀਕ ਠੀਕ ਆ ਗੱਲ। ਠੀਕ ਆ ਗੱਲ।
ਆਪਣਾ ਹਨਾ ਇੱਥੇ ਡਾਕਟਰ ਆ ਬਹੁਤ ਵਧੀਆ, ਉਹ ਜਿਹੜਾ ਵੀਰ ਭਾਈ ਲੈ ਕੇ ਜਾਊਗਾ ਆਪਾਂ ਫੇਸ ਟੂ ਫੇਸ ਡਾਕਟਰ ਨੂੰ ਕਰ ਦਾਂਗੇ ਮੂੰਹ ਤੇ ਪੂਰਾ, ਜਾਣੀ ਕਿ ਐਨ ਪੂਰਾ ਕਹਿ ਕੇ ਵਧੀਆ ਮੋਹਰਾ ਨਸਲ ਦੀ ਆ, ਵਧੀਆ ਐਨ ਪੂਰਾ ਹੀ ਮੋਹਰਾ ਨਸਲ ਦਾ ਟੀਕਾ ਭਰਾਇਆ ਆਪਾਂ ਨੇ।
ਠੀਕ ਆ ਜੀ, ਉਹਦੇ ਨਾਲ ਗੱਲ ਕਰਾ। ਠੀਕ ਆ ਗੱਲ। ਠੀਕ ਆ। ਤੇ ਇੱਥੋਂ ਕਹਿ ਅਡਰ ਕੁਆਲਿਟੀ ਕਰਾ ਦੀ ਚੈੱਕ ਓਏ, ਅਡਰ ਬਹੁਤ ਕਮਾਲ ਦਾ ਬਣਾਊ ਬਾਈ ਕਹਿੰਦਾ। ਇੱਕ ਹਫ਼ਤਾ ਇਹਦਾ ਪੈਂਡਿੰਗ ਹੈ ਤੇ ਉੱਤੋਂ ਚੜਾਈ ਚੜੂਈ ਕਰਾ ਦੀ ਚੈੱਕ, ਕੱਦ ਵੀ ਫੁੱਲ ਆ, ਚੜਾਈ ਵੀ ਫੁੱਲ ਆ ਤੇ ਨਸਲ ਕੁਆਲਿਟੀ ਇਹ 'ਚ ਫੁੱਲ ਆ ਗਈ। ਤੇ ਜਿਹੜਾ ਦੁੱਧ ਆ, ਦੁੱਧ ਬਾਈ ਕਹਿੰਦਾ ਸੋਲਾਂ ਸਤਾਰਾਂ ਲੀਟਰ ਇਹਦਾ ਸੱਜਣੋਂ ਚੋਂਦੇ ਰਿਆਂ, ਇੱਕ ਹਫਤਾ ਝੋਟੀ ਦਾ ਪੈਂਡਿੰਗ ਆ, ਪਰ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ ਬਾਈ ਹਨਾ।
ਵੀਰੇ। ਉਹ ਇਹ ਵੀਰੇ ਆਪਾਂ ਹਨਾ ਹਰਿਆਣੇ ਚੋਂ ਜੀਂਦ ਏਰੀਏ ਚੋਂ ਲੈ ਕੇ ਆਏ ਸੀਗੇ, ਤੇ ਬਸ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਆ ਵੀ ਆਪਣੇ ਪ੍ਰਾਹੁਣੇ ਨੂੰ ਹਨਾ ਸ਼ੌਂਕ ਹੀ ਆ ਬਸ ਡੰਗਰਾਂ ਦਾ, ਵਧੀਆ ਡੰਗਰ ਰੱਖੇ ਨੇ, ਤੇ ਬਸ ਇੱਕ ਸਾਂਭ ਵੀ ਉਹ ਪੁੱਤਾਂ ਮੁੱਗੀ ਕਰਦਾ ਇਹਨਾਂ ਦੀ।
ਕਿਹੜੇ ਏਰੀਏ ਚ ਲਏ ਤੇ ਆਪਾਂ ਇਹ? ਠੀਕ ਆ ਗੱਲ, ਠੀਕ ਆ, ਠੀਕ ਆ ਗੱਲ, ਠੀਕ ਆ ਜੀ। ਤੇ ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ ਫਿਰ ਆਪਾਂ ਹੀ ਗੱਭਣ ਦੇ?
ਵੀਰੇ ਆਪਾਂ ਐਂ ਗੱਬਣ ਹਨਾ, ਮੁੱਲ ਚਾਹੇ ਕੁਛ ਮਰਜ਼ੀ ਕਰਾਈ ਜਾਓ, ਆਪਾਂ ਸਵਾ ਦੋ ਲੱਖ ਦੀ ਵੇਚਣੀ ਆ।
ਹਾਂਜੀ ਠੀਕ ਹੈ ਜੀ, ਦੋ ਲੱਖ ਤੇ ਪੱਚੀ ਹਜ਼ਾਰ ਦੀ ਕਰ ਦਾਂਗੇ ਮਾਫੀ ਮੁਫੀ।
ਹਾਂਜੀ, ਦੋ ਲੱਖ। ਕੋਈ ਨਾ ਮੌਕੇ ਤੇ ਵੀਰੇ ਤੁਹਾਡੀ ਵੀਡੀਓ ਦੇਖ ਕੇ ਜਿਹੜਾ ਵੀ ਕੋਈ ਸੱਜਣ ਬੇਲੀ ਆਊਗਾ ਹਨਾ, ਉਹਦਾ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਹੈ ਗੱਲ, ਹਾਂਜੀ। ਆ ਮਾਨਤਾਨ ਮਾਫੀ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ, ਪਰ ਝੋਟੀ ਇੱਕ ਗੱਲ ਆ ਉਹੀ ਵੀ ਰੇਲ ਦੇ ਡੱਬੇ ਵਾਲਾ ਕੰਮ ਹੀ ਆ ਨਾ।
ਹਾਂ, ਨਹੀਂ ਨਹੀਂ ਇਹ ਸਹੀ ਆ ਗੱਲ ਜੀ
ਹਾਂ ਤੇ ਬਹੁਤ ਕਮਾਲ ਦੀ ਝੋਟੀ ਆ ਸੱਜਣੋਂ, ਤੇ ਤਾਂ ਬੈਕਗ੍ਰਾਉਂਡ ਵੀ ਹਰਿਆਣੇ ਦਾ ਆ ਗਿਆ, ਤੇ ਬਾਕੀ ਦੁੱਧ ਬਾਈ ਨੇ ਦੱਸ ਹੀ ਦਿੱਤਾ ਵੀ ਸੋਲਾਂ ਸਤਾਰਾਂ ਲੀਟਰ ਚੋਇਆ। ਇਸ ਵਾਰੀ ਦੋ ਤਿੰਨ ਕਿੱਲੋ ਤਾਂ ਵਧਣ ਦੀ ਉਮੀਦ ਹੈਗੀ ਜਿਹੜੇ ਹਿਸਾਬ ਨਾਲ ਸਾਂਭ ਸੋਮਾ ਬਾਈ ਦੀ।
ਵੀਰੇ, ਪੱਕੀ, ਕਿਉਂਕਿ ਤੇਲ ਤੂਲ ਐਨ ਸੇਵਾ ਪ੍ਰੋਪਰ ਪੂਰੀ ਕਰੀ ਆ ਆਪਣੇ ਹਨਾ ਭਾਜੀ ਨੇ।
ਠੀਕ ਆ ਗੱਲ।
ਤੇ ਨਹੀਂ ਡਰਦੀ ਨਹੀਂ ਹਜੇ ਵੀਰੇ, ਦਿਨ ਹਨਾ ਰਹਿੰਦੇ ਨੇ, ਕਹਿੰਦਾ ਵੀ ਹੁਣ ਵੀ ਛੇ ਸੱਤ ਦਿਨ ਤੂੰ ਐਂ ਦੇਖ ਲਈ, ਇਹ ਤਾਂ ਐਨ ਸੀਲ ਰੱਸਾ ਉੱਤੇ ਧਰ ਕੇ ਤੁਰੀ ਫਿਰੀ ਜਾਊ, ਕੋਈ ਇਹੋ ਜਿਹੀ ਗੱਲਬਾਤ ਹੈ ਹੀ ਨਹੀਂ।
ਹਾਂ ਥੋੜਾ ਡਰਦੀ ਆ ਨਾ ਉਹ ਉਹ ਸੁਭਾਅ ਦੀ ਠੰਡੀ ਆ। ਠੀਕ ਆ ਗੱਲ, ਠੀਕ ਹੈ ਜੀ, ਠੀਕ ਆ ਗੱਲ। ਤੇ ਹਾਂਜੀ ਹਾਂਜੀ ਠੀਕ ਆ ਗੱਲ।
ਇਹ ਚੀਜ਼ਾਂ ਦਾ ਤੁਹਾਨੂੰ ਵੀ ਪਤਾ ਵੀ ਫਰਕ ਪੈਂਦਾ ਹਰਿਆਣੇ ਵਾਲੀ ਨਸਲ ਦਾ ਹਨਾ।
ਤੇ ਹੁਣ ਮਾਰਦੇ ਕਰੀ ਆ ਕੱਟੀ ਦੀ ਜਿਹੜੀ ਚਗਾਲਾ ਕਰੀ ਜਾਂਦੀ ਆ, ਇਹਦੀ ਉਮਰ ਕਿੰਨੀ ਕਾ ਭਾਈ?
ਇਹ ਹੈਗੀ ਆ ਵੀਰੇ ਪੌਣੇ ਕੁ ਦੋ ਡੇਢ ਸਾਲ ਦੀ ਆ, ਸੌਰੀ ਜਰਾ ਅਸਲ ਮੇਰੇ ਤੋਂ ਵੱਧ ਹਨਾ ਆਪਣੇ ਪ੍ਰਾਹੁਣੇ ਨੂੰ ਪਤਾ ਵੀ ਉਹ ਤਾਂ, ਹਾਂ ਕਿਉਂਕਿ ਉਹ ਕੱਲੀਆਂ ਕੱਲੀਆਂ ਦਿਨ ਗਿਣ ਕੇ ਰੱਖਦਾ ਹੈਗਾ।
ਡੇਢ ਸਾਲ ਦੀ। ਠੀਕ ਆ ਗੱਲ, ਠੀਕ ਆ ਗੱਲ, ਠੀਕ ਆ। ਕਰੀ ਉਰਲੇ ਬੰਨੇ ਮਾੜੀ ਜਿਹੀ ਇਹਨੂੰ, ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ ਨਾ।
ਲਓ
ਇਹ ਕਿੰਨੇ ਕੁ ਦੁੱਧ ਵਾਲੀ ਮੱਝ ਦੀ ਆ?
ਇਹ ਵੀਰੇ ਇਹਦਾ ਵੀਹ ਬਾਈ ਲੀਟਰ ਦੁੱਧ ਚੋਂਦੇ ਰਹੇ ਹਾਂ ਅਸੀਂ ਆਪਾਂ। ਹੁਣ ਆਪਾਂ ਮਤਲਬ ਲਾ ਲਾ ਕਹਿਣ ਨੂੰ ਊਈਂ ਕਹੀਏ ਵੀ ਇਹਦੇ ਇੰਨਾ ਚੋਇਆ ਇੰਨਾ ਚੋਇਆ, ਜਿੰਨਾ ਚੋਇਆ ਉਨਾ ਹੀ ਦੱਸਾਂਗੇ, ਆਪਣਾ ਕੋਈ ਵਪਾਰੀ ਵਾਲੀ ਗੱਲ ਹੈ ਹੀ ਨਹੀਂ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ। ਤੇ ਬਾਕੀ ਇੱਕ ਗੱਲ ਆ ਕਰੀ ਮਾਰਦੀ ਕੈਮਰਾ, ਚੜਾਈ ਚੜੂਈ ਬਹੁਤ ਆ ਉੱਤੇ, ਜਿਵੇਂ ਬਾਈ ਨੇ ਸਾਂਭ ਵਾਲੀ ਗੱਲ ਕਹੀ ਆ ਨਾ, ਸਾਂਭ ਬਾਈ ਦੀ ਬਹੁਤ ਕਮਾਲ ਦੀ ਆ ਜਾਨਵਰਾਂ ਦੀ। ਇਹਦਾ ਰੇਟ ਕੀ ਰਹੂਗਾ ਫਿਰ
ਇਹ ਵੀਰੇ ਆਪਾਂ ਮੌਕੇ ਤੇ ਹੀ ਕਰ ਲਾਂਗੇ, ਜੋ ਵੀ ਆਪਾਂ ਨੂੰ ਫੋਨ ਤੇ ਹੋਊਗਾ ਹਨਾ, ਉਹ ਆਪਾਂ ਉਸ ਦੇ ਹਿਸਾਬ ਨਾਲ ਕਰ ਲਾਂਗੇ।
ਫੋਨ ਤੇ? ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੇ ਆ ਕੱਟੇ ਤੇ ਮਾਰਦੇ।
ਇਹ ਇਹ ਦੋਹੇ ਕੱਟੇ ਕੋਈ ਰੱਖਣ ਵਾਲੀ ਵੀਰ ਲੈ ਕੇ ਜਾਵੇ, ਕਿਉਂਕਿ ਸ਼ੌਂਕ ਨਾਲ ਪਾਲੇ ਨੇ ਉਹਨੇ, ਊਂ ਦਿੱਤੇ ਨਹੀਂ ਆਮ ਜਿਹੜੇ ਆਗੇ ਲਾ ਕੇ ਪੈਸੇ ਲਾਉਂਦੇ ਸੀ ਆਪਣੇ, ਜਿਵੇਂ ਗੱਡੀਆਂ ਵਾਲੇ ਲੈਂਦੇ ਨੇ, ਕੱਟਿਆਂ ਵਾਲੇ ਲੈਂਦੇ ਨੇ, ਪ੍ਰਾਹੁਣੇ ਨੇ ਆਪਣੇ ਵੇਚੇ ਨਹੀਂ ਵੀਰੇ।
ਠੀਕ ਆ ਜੀ, ਠੀਕ ਆ, ਠੀਕ ਹੈ, ਠੀਕ ਆ ਗੱਲ। ਤੇ ਬਾਈ ਕਹਿੰਦਾ ਵੀ ਇਹ ਕਿਸੇ ਸਾਂਭਣ ਵਾਲੇ ਸੱਜਣ ਨੂੰ ਦੇ ਦਾਂਗੇ, ਇਹ ਕਿਸੇ ਸਾਂਭ ਵਾਲੇ ਸੱਜਣ ਨੇ ਲੈ ਕੇ ਜਾਣੀ ਨੇ, ਅੱਗੇ ਕਹਿ ਲਈਏ ਤਿਆਰ ਕਰਨੇ ਹੁੰਦੇ ਆ। ਤੇ ਇਹਨਾਂ ਦਾ ਰੇਟ ਬਾਈ ਫਿਰ
ਇਹ ਵੀ ਵੀਰੇ ਮੌਕੇ ਤੇ ਹੀ ਕਰ ਲਾਂਗੇ ਜੋ ਵੀ ਗੱਲਬਾਤ ਹੋਈ ਹੈ ਨਾ।
ਫੋਨ ਤੇ। ਤੇ ਹੁਣ ਮਾਰਦੇ ਕਰੀ ਆ ਤਿੰਨ ਨੰਬਰ ਵਾਲੇ ਤੇ। ਤੇ ਇਹ ਜਿਹੜੇ ਸੱਜਣੋਂ ਤੁਹਾਨੂੰ ਤੁਹਾਨੂੰ ਮੈਂ ਛੋਟੇ ਬੱਚੇ ਦਿਖਾਏ ਆ ਨਾ, ਇੱਧਰਲੇ ਬੰਨੇ ਦੋ ਕੱਟੇ ਤੇ ਇੱਕ ਆ ਕੱਟੀ, ਇਹਨਾਂ ਤਿੰਨਾਂ ਦਾ ਜਿਹੜਾ ਰੇਟ ਆ, ਤਿੰਨਾਂ ਦਾ ਰੇਟ ਬਾਈ ਕਹਿੰਦਾ ਕਰ ਲਾਂਗੇ ਮੌਕੇ ਤੇ, ਫੋਨ ਤੇ ਕਰ ਲਾਂਗੇ, ਤੇ ਰੇਟ ਹੋਊਗਾ ਕੁਆਲਿਟੀ ਦੇ ਹਿਸਾਬ ਨਾਲ ਜਾਇਜ਼ ਆ ਬਿਲਕੁਲ। ਤੇ ਆਹ ਜਿਹੜੀ ਝੋਟੀ ਦੀ ਇਹਦਾ ਰੇਟ ਸੱਜਣੋਂ ਆਪਾਂ ਨੇ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾਤਾ, ਤੇ ਇੱਥੋਂ ਕਰੀ ਇਹਦੇ ਕੱਦ ਕਾਠ ਦਾ ਆਈਡੀਆ ਕਰਾ ਦੀ, ਤੇ ਉੱਤੇ ਵਾਲੀ ਆਹ ਚੜਾਈ ਦਿਖਾ ਦੀ, ਕਿਉਂਕਿ ਨਾਲ ਖੜ ਕੇ ਥੋੜਾ ਕੱਦ ਦਾ ਜ਼ਿਆਦਾ ਆਈਡੀਆ ਹੋ ਜਾਂਦਾ। ਕਈ ਵਾਰੀ ਭਰਾ ਕੋਈ ਕਹਿੰਦਾ ਪਤਾ ਨਹੀਂ ਵੀਡੀਓ ਵਾਲਿਆਂ ਨੇ ਵੱਡੀ ਬੁੱਢੀ ਦਿਖਾਤੀ, ਦਿਖਾਵਾਂਗੇ ਓਡੀ ਕੀ ਜਿੱਡੀ ਕੁ ਹੈਗੀ ਆ ਓਰੀਜਨਲ ਜਮਾ।
ਨਹੀਂ ਵੀਰੇ ਜਿੱਡੀ ਕੁ ਹੈਗੀ ਆ।
ਤੇ ਬਾਕੀ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਸੋਹੀਆਂ, ਤਹਿਸੀਲ ਪਾਇਲ ਤੇ ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਜੀ।
ਘਰੇਲੂ ਸੱਜਣ ਦੇ ਘਰੋਂ ਚਾਰ ਪਸ਼ੂ ਦਿਖਾਤੇ, ਇੱਕ ਮੀਣੀ ਝੋਟੀ, ਇੱਕ ਕੱਟੀ ਤੇ ਦੋ ਕੱਟੇ। ਸ਼ੁਰੂ 'ਚ ਹੀ ਦੱਸਿਆ ਸੀ ਵੀ ਕਿਸੇ ਮਜਬੂਰੀ ਕਾਰਨ ਬਾਈ ਨੇ ਸਾਰੇ ਪਸ਼ੂ ਸੇਲ ਕਰਨੇ ਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।